ਬਾਲੀਵੁੱਡ ਦੇ ਦਿੱਗਜ ਅਦਾਕਾਰ He-Man ਧਰਮਿੰਦਰ ਦਿਓਲ ਦੀ ਦੇਹਾਂਤ ਦੀਆਂ ਖਬਰਾਂ ਤੋਂ ਬਾਅਦ ਉਹਨਾਂ ਦੇ ਪਰਿਵਾਰ ਵੱਲੋਂ ਟਵੀਟ ਕੀਤੇ ਗਏ, ਪੋਸਟਾਂ ਪਾਈਆਂ ਗਈਆਂ ਕਿ ਇਹ ਖਬਰ ਸਰਾਸਰ ਝੂਠੀ ਹੈ। ਦੱਸ ਦਈਏ ਕਿ ਬੀਤੇ ਕੱਲ ਰਾਤ ਤੋਂ ਹੀ ਇਹ ਖਬਰ ਉੱਡਣੀ ਸ਼ੁਰੂ ਹੋ ਗਈ ਸੀ ਕਿ ਧਰਮਿੰਦਰ ਦਾ ਦੇਹਾਂਤ ਹੋ ਚੁੱਕਾ ਹੈ, ਪਰ ਪਹਿਲਾਂ ਸਨੀ ਦਿਓਲ ਦੀ ਟੀਮ ਵੱਲੋਂ ਪੋਸਟ ਕਰਕੇ ਇਸ ਖਬਰ ਦਾ ਖੰਡਨ ਕੀਤਾ ਗਿਆ ਕਿ ਧਰਮਿੰਦਰ ਦੀ ਹਾਲਤ ਸਥਿਰ ਹੈ ਤੇ ਉਹ ਰਿਕਵਰੀ ਕਰ ਰਹੇ ਹਨ। ਤੇ ਹੁਣ ਸਵੇਰ ਤੋਂ ਮੁੜ ਇਹ ਖਬਰ ਉੱਡਣੀ ਸ਼ੁਰੂ ਹੋ ਗਈ ਕਿ ਧਰਮਿੰਦਰ ਦਿਓਲ ਦਾ ਦੇਹਾਂਤ ਹੋ ਗਿਆ ਹੈ। ਤੇ ਫਿਰ ਉਸ ਤੋਂ ਬਾਅਦ ਉਹਨਾਂ ਦੀ ਪਤਨੀ ਹੇਮਾ ਮਾਲਿਨੀ ਤੇ ਧੀ ਈਸ਼ਾ ਦਿਓਲ ਨੇ ਪੋਸਟ ਕੀਤੀ ਕਿ ਉਹ ਹੁਣ ਸਥਿਰ ਹਨ ਤੇ ਉਹ ਰਿਕਵਰੀ ਕਰ ਰਹੇ ਹਨ, ਤੇ ਉਹ ਭੜਕਦੇ ਵੀ ਨਜ਼ਰ ਆਏ ਕਿ ਝੂਠੀਆਂ ਖਬਰਾਂ ਨਾ ਫੈਲਾਈਆਂ ਜਾਣ। ਤੁਹਾਨੂੰ ਤਸਵੀਰਾਂ ਦਿਖਾਉਂਦੇ ਹਾਂ ਜਿੱਥੇ ਹਸਪਤਾਲ ਦੇ ਬਾਹਰ ਜਿਹੜੇ ਉਹਨਾਂ ਦੇ ਫੈਨਸ ਤੇ ਉਹਨਾਂ ਦੇ ਪਰਿਵਾਰਕ ਮੈਂਬਰ ਤੇ ਉਹਨਾਂ ਦੇ ਚਾਹਣ ਵਾਲੇ ਉੱਥੇ ਲਗਾਤਾਰ ਪਹੁੰਚ ਰਹੇ ਹਨ। ਬੀਤੀ ਰਾਤ ਵੀ ਸੁਪਰਸਟਾਰ ਸਲਮਾਨ ਖਾਨ, ਸ਼ਾਹਰੁਖ ਖਾਨ, ਗੋਵਿੰਦਾ ਸਣੇ ਹੋਰ ਵੀ ਕਈ ਕਲਾਕਾਰ ਉੱਥੇ ਧਰਮਿੰਦਰ ਦਾ ਹਾਲ ਜਾਣਨ ਲਈ ਪਹੁੰਚੇ ਸਨ ਤੇ ਉਹਨਾਂ ਦੇ ਪੁੱਤਰ ਸਨੀ ਦਿਓਲ ਵੀ ਇੱਕ ਵੀਡੀਓ 'ਚ ਦਿਖਾਈ ਦਿੱਤੇ ਸੀ, ਜਿੱਥੇ ਉਹ ਕਾਫੀ ਗੱਡੀ 'ਚ ਬੈਠੇ ਭਾਵੁਕ ਦਿਖਾਈ ਦੇ ਰਹੇ ਸਨ ਤੇ ਨਾਲ ਉਹਨਾਂ ਦਾ ਪੋਤਾ ਕਰਨ ਦਿਓਲ ਵੀ ਮੌਜੂਦ ਸੀ। ਦੱਸ ਦਈਏ ਕਿ ਧਰਮਿੰਦਰ ਨੂੰ ਸਾਹ ਦੀ ਦਿੱਕਤ ਕਰਕੇ ਹਸਪਤਾਲ ਦਾਖਲ ਕਰਵਾਇਆ ਗਿਆ ਸੀ, ਕਿਉਂਕਿ ਇਹਨਾਂ ਨੂੰ ਸਾਹ ਲੈਣ 'ਚ ਕਾਫੀ ਦਿੱਕਤ ਹੋ ਰਹੀ ਸੀ। ਤੇ ਪਹਿਲਾਂ ਇਹ ਖਬਰ ਸੀ ਕਿ ਉਹਨਾਂ ਨੂੰ ਵੈਂਟੀਲੇਟਰ ਤੇ ਰੱਖਿਆ ਗਿਆ ਹੈ, ਜਿਸ ਤੋਂ ਬਾਅਦ ਇਹ ਖਬਰ ਆਈ ਕਿ ਹੁਣ ਉਹਨਾਂ ਨੂੰ ICU ਵਿੱਚ ਸ਼ਿਫਟ ਕਰ ਦਿੱਤਾ ਗਿਆ ਹੈ। ਪਰ ਉਸ ਤੋਂ ਬਾਅਦ ਤੁਰੰਤ ਰਾਤ ਨੂੰ ਉਹਨਾਂ ਦੀ ਮੌਤ ਦੀ ਖਬਰ ਜਿਹੜੀ ਉੱਡੀ ਸੀ, ਜਿਸ ਤੋਂ ਬਾਅਦ ਸਨੀ ਦਿਓਲ ਦੀ ਟੀਮ ਵੱਲੋਂ ਇਸ ਦਾ ਖੰਡਨ ਕਰ ਦਿੱਤਾ ਗਿਆ ਸੀ। ਤੇ ਹੁਣ ਸਵੇਰ ਤੋਂ ਮੁੜ ਉਹਨਾਂ ਦੇ ਦੇਹਾਂਤ ਦੀਆਂ ਖਬਰਾਂ ਉੱਡ ਰਹੀਆਂ ਹਨ ਤੇ ਹੁਣ ਉਹਨਾਂ ਦੇ ਪਰਿਵਾਰ ਵੱਲੋਂ ਲਗਾਤਾਰ ਟਵੀਟ ਕੀਤੇ ਜਾ ਰਹੇ ਨੇ ਤੇ ਉਹ ਭੜਕਦੇ ਨਜ਼ਰ ਆ ਰਹੇ ਨੇ ਕਿ ਉਹਨਾਂ ਦੇ ਪਰਿਵਾਰ ਨੂੰ ਪ੍ਰਾਈਵੇਸੀ ਦਿੱਤੀ ਜਾਵੇ ਤੇ ਇਹ ਗਲਤ ਖਬਰਾਂ ਨਾ ਫੈਲਾਈਆਂ ਜਾਣ। ਹੇਮਾ ਮਾਲਿਨੀ ਨੇ ਇੱਥੋਂ ਤੱਕ ਵੀ ਲਿਖਿਆ ਕਿ ਇਹ ਜੋ ਖਬਰਾਂ ਫੈਲਾਈਆਂ ਜਾ ਰਹੀਆਂ ਨੇ, ਇਹ ਮਾਫੀ ਯੋਗ ਨਹੀਂ ਹਨ। ਗੱਲ ਕਰੀਏ ਤੇ ਧਰਮਿੰਦਰ ਦਿਓਲ ਨੇ 300 ਤੋਂ ਵੱਧ ਫਿਲਮਾਂ ਵਿੱਚ ਕੰਮ ਕੀਤਾ ਹੈ ਤੇ ਉਹ ਲੋਕਾਂ ਦੇ ਕਾਫੀ ਹਰਮਨ ਪਿਆਰੇ ਅਦਾਕਾਰ ਹਨ ਤੇ ਲੋਕ ਉਹਨਾਂ ਦੀ ਸਿਹਤਯਾਬੀ ਲਈ ਲਗਾਤਾਰ ਪ੍ਰਾਰਥਨਾਵਾਂ ਵੀ ਕਰ ਰਹੇ ਹਨ। ਹਾਲੇ ਪਿਛਲੇ ਦਿਨੀ ਹੀ ਉਹਨਾਂ ਦੀ ਇੱਕ ਫਿਲਮ ਜੋ ਜਲਦੀ ਰਿਲੀਜ਼ ਹੋਵੇਗੀ 21, ਉਸ ਦਾ ਟ੍ਰੇਲਰ ਵੀ ਸਾਹਮਣੇ ਆਇਆ ਸੀ ਤੇ ਉਸ ਵਿੱਚ ਧਰਮਿੰਦਰ ਕਾਫੀ ਫਿਟ ਨਜ਼ਰ ਆ ਰਹੇ ਸਨ। ਬਾਲੀਵੁੱਡ ਦੇ ਦਿੱਗਜ ਅਦਾਕਾਰ He-Man ਧਰਮਿੰਦਰ ਦਿਓਲ ਦੀ ਦੇਹਾਂਤ ਦੀਆਂ ਖਬਰਾਂ ਤੋਂ ਬਾਅਦ ਉਹਨਾਂ ਦੇ ਪਰਿਵਾਰ ਵੱਲੋਂ ਟਵੀਟ ਕੀਤੇ ਗਏ, ਪੋਸਟਾਂ ਪਾਈਆਂ ਗਈਆਂ ਕਿ ਇਹ ਖਬਰ ਸਰਾਸਰ ਝੂਠੀ ਹੈ। ਦੱਸ ਦਈਏ ਕਿ ਬੀਤੇ ਕੱਲ ਰਾਤ ਤੋਂ ਹੀ ਇਹ ਖਬਰ ਉੱਡਣੀ ਸ਼ੁਰੂ ਹੋ ਗਈ ਸੀ ਕਿ ਧਰਮਿੰਦਰ ਦਾ ਦੇਹਾਂਤ ਹੋ ਚੁੱਕਾ ਹੈ, ਪਰ ਪਹਿਲਾਂ ਸਨੀ ਦਿਓਲ ਦੀ ਟੀਮ ਵੱਲੋਂ ਪੋਸਟ ਕਰਕੇ ਇਸ ਖਬਰ ਦਾ ਖੰਡਨ ਕੀਤਾ ਗਿਆ ਕਿ ਧਰਮਿੰਦਰ ਦੀ ਹਾਲਤ ਸਥਿਰ ਹੈ ਤੇ ਉਹ ਰਿਕਵਰੀ ਕਰ ਰਹੇ ਹਨ। ਤੇ ਹੁਣ ਸਵੇਰ ਤੋਂ ਮੁੜ ਇਹ ਖਬਰ ਉੱਡਣੀ ਸ਼ੁਰੂ ਹੋ ਗਈ ਕਿ ਧਰਮਿੰਦਰ ਦਿਓਲ ਦਾ ਦੇਹਾਂਤ ਹੋ ਗਿਆ ਹੈ। ਤੇ ਫਿਰ ਉਸ ਤੋਂ ਬਾਅਦ ਉਹਨਾਂ ਦੀ ਪਤਨੀ ਹੇਮਾ ਮਾਲਿਨੀ ਤੇ ਧੀ ਈਸ਼ਾ ਦਿਓਲ ਨੇ ਪੋਸਟ ਕੀਤੀ ਕਿ ਉਹ ਹੁਣ ਸਥਿਰ ਹਨ ਤੇ ਉਹ ਰਿਕਵਰੀ ਕਰ ਰਹੇ ਹਨ ਤੇ ਉਹ ਭੜਕਦੇ ਵੀ ਨਜ਼ਰ ਆਏ ਕਿ ਝੂਠੀਆਂ ਖਬਰਾਂ ਨਾ ਫੈਲਾਈਆਂ ਜਾਣ। ਤੁਹਾਨੂੰ ਤਸਵੀਰਾਂ ਦਿਖਾਉਂਦੇ ਹਾਂ ਜਿੱਥੇ ਹਸਪਤਾਲ ਦੇ ਬਾਹਰ ਜਿਹੜੇ ਉਹਨਾਂ ਦੇ ਫੈਨਸ ਤੇ ਉਹਨਾਂ ਦੇ ਪਰਿਵਾਰਕ ਮੈਂਬਰ ਤੇ ਉਹਨਾਂ ਦੇ ਚਾਹਣ ਵਾਲੇ ਉੱਥੇ ਲਗਾਤਾਰ ਪਹੁੰਚ ਰਹੇ ਹਨ। ਬੀਤੀ ਰਾਤ ਵੀ ਸੁਪਰਸਟਾਰ ਸਲਮਾਨ ਖਾਨ, ਸ਼ਾਹਰੁਖ ਖਾਨ, ਗੋਵਿੰਦਾ ਸਣੇ ਹੋਰ ਵੀ ਕਈ ਕਲਾਕਾਰ ਉੱਥੇ ਧਰਮਿੰਦਰ ਦਾ ਹਾਲ ਜਾਣਨ ਲਈ ਪਹੁੰਚੇ ਸਨ ਤੇ ਉਹਨਾਂ ਦੇ ਪੁੱਤਰ ਸਨੀ ਦਿਓਲ ਵੀ ਇੱਕ ਵੀਡੀਓ 'ਚ ਦਿਖਾਈ ਦਿੱਤੇ ਸੀ, ਜਿੱਥੇ ਉਹ ਕਾਫੀ ਗੱਡੀ 'ਚ ਬੈਠੇ ਭਾਵੁਕ ਦਿਖਾਈ ਦੇ ਰਹੇ ਸਨ ਤੇ ਨਾਲ ਉਹਨਾਂ ਦਾ ਪੋਤਾ ਕਰਨ ਦਿਓਲ ਵੀ ਮੌਜੂਦ ਸੀ।
ਦੱਸ ਦਈਏ ਕਿ ਧਰਮਿੰਦਰ ਨੂੰ ਸਾਹ ਦੀ ਦਿੱਕਤ ਕਰਕੇ ਹਸਪਤਾਲ ਦਾਖਲ ਕਰਵਾਇਆ ਗਿਆ ਸੀ, ਕਿਉਂਕਿ ਇਹਨਾਂ ਨੂੰ ਸਾਹ ਲੈਣ 'ਚ ਕਾਫੀ ਦਿੱਕਤ ਹੋ ਰਹੀ ਸੀ। ਤੇ ਪਹਿਲਾਂ ਇਹ ਖਬਰ ਸੀ ਕਿ ਉਹਨਾਂ ਨੂੰ ਵੈਂਟੀਲੇਟਰ ਤੇ ਰੱਖਿਆ ਗਿਆ ਹੈ, ਜਿਸ ਤੋਂ ਬਾਅਦ ਇਹ ਖਬਰ ਆਈ ਕਿ ਹੁਣ ਉਹਨਾਂ ਨੂੰ ICU ਵਿੱਚ ਸ਼ਿਫਟ ਕਰ ਦਿੱਤਾ ਗਿਆ ਹੈ। ਪਰ ਉਸ ਤੋਂ ਬਾਅਦ ਤੁਰੰਤ ਰਾਤ ਨੂੰ ਉਹਨਾਂ ਦੀ ਮੌਤ ਦੀ ਖਬਰ ਜਿਹੜੀ ਉੱਡੀ ਸੀ, ਜਿਸ ਤੋਂ ਬਾਅਦ ਸੰਨੀ ਦਿਓਲ ਦੀ ਟੀਮ ਵੱਲੋਂ ਇਸ ਦਾ ਖੰਡਨ ਕਰ ਦਿੱਤਾ ਗਿਆ ਸੀ। ਤੇ ਹੁਣ ਸਵੇਰ ਤੋਂ ਮੁੜ ਉਹਨਾਂ ਦੇ ਦੇਹਾਂਤ ਦੀਆਂ ਖਬਰਾਂ ਉੱਡ ਰਹੀਆਂ ਹਨ ਤੇ ਹੁਣ ਉਹਨਾਂ ਦੇ ਪਰਿਵਾਰ ਵੱਲੋਂ ਲਗਾਤਾਰ ਟਵੀਟ ਕੀਤੇ ਜਾ ਰਹੇ ਨੇ ਤੇ ਉਹ ਭੜਕਦੇ ਨਜ਼ਰ ਆ ਰਹੇ ਨੇ ਕਿ ਉਹਨਾਂ ਦੇ ਪਰਿਵਾਰ ਨੂੰ ਪ੍ਰਾਈਵੇਸੀ ਦਿੱਤੀ ਜਾਵੇ ਤੇ ਇਹ ਗਲਤ ਖਬਰਾਂ ਨਾ ਫੈਲਾਈਆਂ ਜਾਣ। ਹੇਮਾ ਮਾਲਿਨੀ ਨੇ ਇੱਥੋਂ ਤੱਕ ਵੀ ਲਿਖਿਆ ਕਿ ਇਹ ਜੋ ਖਬਰਾਂ ਫੈਲਾਈਆਂ ਜਾ ਰਹੀਆਂ ਨੇ, ਇਹ ਮਾਫੀ ਯੋਗ ਨਹੀਂ ਹਨ। ਗੱਲ ਕਰੀਏ ਤੇ ਧਰਮਿੰਦਰ ਦਿਓਲ ਨੇ 300 ਤੋਂ ਵੱਧ ਫਿਲਮਾਂ ਵਿੱਚ ਕੰਮ ਕੀਤਾ ਹੈ ਤੇ ਉਹ ਲੋਕਾਂ ਦੇ ਕਾਫੀ ਹਰਮਨ ਪਿਆਰੇ ਅਦਾਕਾਰ ਹਨ ਤੇ ਲੋਕ ਉਹਨਾਂ ਦੀ ਸਿਹਤਯਾਬੀ ਲਈ ਲਗਾਤਾਰ ਪ੍ਰਾਰਥਨਾਵਾਂ ਵੀ ਕਰ ਰਹੇ ਹਨ। ਹਾਲੇ ਪਿਛਲੇ ਦਿਨੀ ਹੀ ਉਹਨਾਂ ਦੀ ਇੱਕ ਫਿਲਮ ਜੋ ਜਲਦੀ ਰਿਲੀਜ਼ ਹੋਵੇਗੀ 21, ਉਸ ਦਾ ਟ੍ਰੇਲਰ ਵੀ ਸਾਹਮਣੇ ਆਇਆ ਸੀ ਤੇ ਉਸ ਵਿੱਚ ਧਰਮਿੰਦਰ ਕਾਫੀ ਫਿਟ ਨਜ਼ਰ ਆ ਰਹੇ ਸਨ। ਬਾਲੀਵੁੱਡ ਦੇ ਦਿੱਗਜ ਅਦਾਕਾਰ He-Man ਧਰਮਿੰਦਰ ਦਿਓਲ ਦੀ ਦੇਹਾਂਤ ਦੀਆਂ ਖਬਰਾਂ ਤੋਂ ਬਾਅਦ ਉਹਨਾਂ ਦੇ ਪਰਿਵਾਰ ਵੱਲੋਂ ਟਵੀਟ ਕੀਤੇ ਗਏ ਪੋਸਟਾਂ ਪਾਈਆਂ ਗਈਆਂ ਕਿ ਇਹ ਖਬਰ ਸਰਾਸਰ ਝੂਠੀ ਹੈ। ਦੱਸ ਦਈਏ ਕਿ ਬੀਤੇ ਕੱਲ ਰਾਤ ਤੋਂ ਹੀ ਇਹ ਖਬਰ ਉੱਡਣੀ ਸ਼ੁਰੂ ਹੋ ਗਈ ਸੀ ਕਿ ਧਰਮਿੰਦਰ ਦਾ ਦੇਹਾਂਤ ਹੋ ਚੁੱਕਾ ਹੈ, ਪਰ ਪਹਿਲਾਂ ਸੰਨੀ ਦਿਓਲ ਦੀ ਟੀਮ ਵੱਲੋਂ ਪੋਸਟ ਕਰਕੇ ਇਸ ਖਬਰ ਦਾ ਖੰਡਨ ਕੀਤਾ ਗਿਆ ਕਿ ਧਰਮਿੰਦਰ ਦੀ ਹਾਲਤ ਸਥਿਰ ਹੈ ਤੇ ਉਹ ਰਿਕਵਰੀ ਕਰ ਰਹੇ ਹਨ। ਤੇ ਹੁਣ ਸਵੇਰ ਤੋਂ ਮੁੜ ਇਹ ਖਬਰ ਉੱਡਣੀ ਸ਼ੁਰੂ ਹੋ ਗਈ ਕਿ ਧਰਮਿੰਦਰ ਦਿਓਲ ਦਾ ਦੇਹਾਂਤ ਹੋ ਗਿਆ ਹੈ। ਤੇ ਫਿਰ ਉਸ ਤੋਂ ਬਾਅਦ ਉਹਨਾਂ ਦੀ ਪਤਨੀ ਹੇਮਾ ਮਾਲਿਨੀ ਤੇ ਧੀ ਈਸ਼ਾ ਦਿਓਲ ਨੇ ਪੋਸਟ ਕੀਤੀ ਕਿ ਉਹ ਹੁਣ ਸਥਿਰ ਹਨ ਤੇ ਉਹ ਰਿਕਵਰੀ ਕਰ ਰਹੇ ਹਨ ਤੇ ਉਹ ਭੜਕਦੇ ਵੀ ਨਜ਼ਰ ਆਏ ਕਿ ਝੂਠੀਆਂ ਖਬਰਾਂ ਨਾ ਫੈਲਾਈਆਂ ਜਾਣ। ਤੁਹਾਨੂੰ ਤਸਵੀਰਾਂ ਦਿਖਾਉਂਦੇ ਹਾਂ ਜਿੱਥੇ ਹਸਪਤਾਲ ਦੇ ਬਾਹਰ ਜਿਹੜੇ ਉਹਨਾਂ ਦੇ ਫੈਨਸ ਤੇ ਉਹਨਾਂ ਦੇ ਪਰਿਵਾਰਕ ਮੈਂਬਰ ਤੇ ਉਹਨਾਂ ਦੇ ਚਾਹਣ ਵਾਲੇ ਉੱਥੇ ਲਗਾਤਾਰ ਪਹੁੰਚ ਰਹੇ ਹਨ। ਬੀਤੀ ਰਾਤ ਵੀ ਸੁਪਰਸਟਾਰ ਸਲਮਾਨ ਖਾਨ, ਸ਼ਾਹਰੁਖ ਖਾਨ, ਗੋਵਿੰਦਾ ਸਣੇ ਹੋਰ ਵੀ ਕਈ ਕਲਾਕਾਰ ਉੱਥੇ ਧਰਮਿੰਦਰ ਦਾ ਹਾਲ ਜਾਣਨ ਲਈ ਪਹੁੰਚੇ ਸਨ ਤੇ ਉਹਨਾਂ ਦੇ ਪੁੱਤਰ ਸੰਨੀ ਦਿਓਲ ਵੀ ਇੱਕ ਵੀਡੀਓ 'ਚ ਦਿਖਾਈ ਦਿੱਤੇ ਸੀ, ਜਿੱਥੇ ਉਹ ਕਾਫੀ ਗੱਡੀ 'ਚ ਬੈਠੇ ਭਾਵੁਕ ਦਿਖਾਈ ਦੇ ਰਹੇ ਸਨ ਤੇ ਨਾਲ ਉਹਨਾਂ ਦਾ ਪੋਤਾ ਕਰਨ ਦਿਓਲ ਵੀ ਮੌਜੂਦ ਸੀ। ਦੱਸ ਦਈਏ ਕਿ ਧਰਮਿੰਦਰ ਨੂੰ ਸਾਹ ਦੀ ਦਿੱਕਤ ਕਰਕੇ ਹਸਪਤਾਲ ਦਾਖਲ ਕਰਵਾਇਆ ਗਿਆ ਸੀ, ਕਿਉਂਕਿ ਇਹਨਾਂ ਨੂੰ ਸਾਹ ਲੈਣ 'ਚ ਕਾਫੀ ਦਿੱਕਤ ਹੋ ਰਹੀ ਸੀ। ਤੇ ਪਹਿਲਾਂ ਇਹ ਖਬਰ ਸੀ ਕਿ ਉਹਨਾਂ ਨੂੰ ਵੈਂਟੀਲੇਟਰ ਤੇ ਰੱਖਿਆ ਗਿਆ ਹੈ, ਜਿਸ ਤੋਂ ਬਾਅਦ ਇਹ ਖਬਰ ਆਈ ਕਿ ਹੁਣ ਉਹਨਾਂ ਨੂੰ ICU ਵਿੱਚ ਸ਼ਿਫਟ ਕਰ ਦਿੱਤਾ ਗਿਆ ਹੈ। ਪਰ ਉਸ ਤੋਂ ਬਾਅਦ ਤੁਰੰਤ ਰਾਤ ਨੂੰ ਉਹਨਾਂ ਦੀ ਮੌਤ ਦੀ ਖਬਰ ਜਿਹੜੀ ਉੱਡੀ ਸੀ, ਜਿਸ ਤੋਂ ਬਾਅਦ ਸੰਨੀ ਦਿਓਲ ਦੀ ਟੀਮ ਵੱਲੋਂ ਇਸ ਦਾ ਖੰਡਨ ਕਰ ਦਿੱਤਾ ਗਿਆ ਸੀ। ਤੇ ਹੁਣ ਸਵੇਰ ਤੋਂ ਮੁੜ ਉਹਨਾਂ ਦੇ ਦੇਹਾਂਤ ਦੀਆਂ ਖਬਰਾਂ ਉੱਡ ਰਹੀਆਂ ਹਨ ਤੇ ਹੁਣ ਉਹਨਾਂ ਦੇ ਪਰਿਵਾਰ ਵੱਲੋਂ ਲਗਾਤਾਰ ਟਵੀਟ ਕੀਤੇ ਜਾ ਰਹੇ ਨੇ ਤੇ ਉਹ ਭੜਕਦੇ ਨਜ਼ਰ ਆ ਰਹੇ ਨੇ ਕਿ ਉਹਨਾਂ ਦੇ ਪਰਿਵਾਰ ਨੂੰ ਪ੍ਰਾਈਵੇਸੀ ਦਿੱਤੀ ਜਾਵੇ ਤੇ ਇਹ ਗਲਤ ਖਬਰਾਂ ਨਾ ਫੈਲਾਈਆਂ ਜਾਣ। ਹੇਮਾ ਮਾਲਿਨੀ ਨੇ ਇੱਥੋਂ ਤੱਕ ਵੀ ਲਿਖਿਆ ਕਿ ਇਹ ਜੋ ਖਬਰਾਂ ਫੈਲਾਈਆਂ ਜਾ ਰਹੀਆਂ ਨੇ, ਇਹ ਮਾਫੀ ਯੋਗ ਨਹੀਂ ਹਨ। ਗੱਲ ਕਰੀਏ ਤੇ ਧਰਮਿੰਦਰ ਦਿਓਲ ਨੇ 300 ਤੋਂ ਵੱਧ ਫਿਲਮਾਂ ਵਿੱਚ ਕੰਮ ਕੀਤਾ ਹੈ ਤੇ ਉਹ ਲੋਕਾਂ ਦੇ ਕਾਫੀ ਹਰਮਨ ਪਿਆਰੇ ਅਦਾਕਾਰ ਹਨ ਤੇ ਲੋਕ ਉਹਨਾਂ ਦੀ ਸਿਹਤਯਾਬੀ ਲਈ ਲਗਾਤਾਰ ਪ੍ਰਾਰਥਨਾਵਾਂ ਵੀ ਕਰ ਰਹੇ ਹਨ। ਹਾਲੇ ਪਿਛਲੇ ਦਿਨੀ ਹੀ ਉਹਨਾਂ ਦੀ ਇੱਕ ਫਿਲਮ ਜੋ ਜਲਦੀ ਰਿਲੀਜ਼ ਹੋਵੇਗੀ 21, ਉਸ ਦਾ ਟ੍ਰੇਲਰ ਵੀ ਸਾਹਮਣੇ ਆਇਆ ਸੀ ਤੇ ਉਸ ਵਿੱਚ ਧਰਮਿੰਦਰ ਕਾਫੀ ਫਿਟ ਨਜ਼ਰ ਆ ਰਹੇ ਸਨ।
ਬਾਲੀਵੁੱਡ ਦੇ ਦਿੱਗਜ ਅਦਾਕਾਰ He-Man ਧਰਮਿੰਦਰ ਦਿਓਲ ਦੀ ਦੇਹਾਂਤ ਦੀਆਂ ਖਬਰਾਂ ਤੋਂ ਬਾਅਦ ਉਹਨਾਂ ਦੇ ਪਰਿਵਾਰ ਵੱਲੋਂ ਟਵੀਟ ਕੀਤੇ ਗਏ ਪੋਸਟਾਂ ਪਾਈਆਂ ਗਈਆਂ ਕਿ ਇਹ ਖਬਰ ਸਰਾਸਰ ਝੂਠੀ ਹੈ। ਦੱਸ ਦਈਏ ਕਿ ਬੀਤੇ ਕੱਲ ਰਾਤ ਤੋਂ ਹੀ ਇਹ ਖਬਰ ਉੱਡਣੀ ਸ਼ੁਰੂ ਹੋ ਗਈ ਸੀ ਕਿ ਧਰਮਿੰਦਰ ਦਾ ਦੇਹਾਂਤ ਹੋ ਚੁੱਕਾ ਹੈ, ਪਰ ਪਹਿਲਾਂ ਸਨੀ ਦਿਓਲ ਦੀ ਟੀਮ ਵੱਲੋਂ ਪੋਸਟ ਕਰਕੇ ਇਸ ਖਬਰ ਦਾ ਖੰਡਨ ਕੀਤਾ ਗਿਆ ਕਿ ਧਰਮਿੰਦਰ ਦੀ ਹਾਲਤ ਸਥਿਰ ਹੈ ਤੇ ਉਹ ਰਿਕਵਰੀ ਕਰ ਰਹੇ ਹਨ। ਤੇ ਹੁਣ ਸਵੇਰ ਤੋਂ ਮੁੜ ਇਹ ਖਬਰ ਉੱਡਣੀ ਸ਼ੁਰੂ ਹੋ ਗਈ ਕਿ ਧਰਮਿੰਦਰ ਦਿਓਲ ਦਾ ਦੇਹਾਂਤ ਹੋ ਗਿਆ ਹੈ। ਤੇ ਫਿਰ ਉਸ ਤੋਂ ਬਾਅਦ ਉਹਨਾਂ ਦੀ ਪਤਨੀ ਹੇਮਾ ਮਾਲਿਨੀ ਤੇ ਧੀ ਈਸ਼ਾ ਦਿਓਲ ਨੇ ਪੋਸਟ ਕੀਤੀ ਕਿ ਉਹ ਹੁਣ ਸਥਿਰ ਹਨ ਤੇ ਉਹ ਰਿਕਵਰੀ ਕਰ ਰਹੇ ਹਨ, ਤੇ ਉਹ ਭੜਕਦੇ ਵੀ ਨਜ਼ਰ ਆਏ ਕਿ ਝੂਠੀਆਂ ਖਬਰਾਂ ਨਾ ਫੈਲਾਈਆਂ ਜਾਣ। ਤੁਹਾਨੂੰ ਤਸਵੀਰਾਂ ਦਿਖਾਉਂਦੇ ਹਾਂ ਜਿੱਥੇ ਹਸਪਤਾਲ ਦੇ ਬਾਹਰ ਜਿਹੜੇ ਉਹਨਾਂ ਦੇ ਫੈਨਸ ਤੇ ਉਹਨਾਂ ਦੇ ਪਰਿਵਾਰਕ ਮੈਂਬਰ ਤੇ ਉਹਨਾਂ ਦੇ ਚਾਹਣ ਵਾਲੇ ਉੱਥੇ ਲਗਾਤਾਰ ਪਹੁੰਚ ਰਹੇ ਹਨ। ਬੀਤੀ ਰਾਤ ਵੀ ਸੁਪਰਸਟਾਰ ਸਲਮਾਨ ਖਾਨ, ਸ਼ਾਹਰੁਖ ਖਾਨ, ਗੋਵਿੰਦਾ ਸਣੇ ਹੋਰ ਵੀ ਕਈ ਕਲਾਕਾਰ ਉੱਥੇ ਧਰਮਿੰਦਰ ਦਾ ਹਾਲ ਜਾਣਨ ਲਈ ਪਹੁੰਚੇ ਸਨ ਤੇ ਉਹਨਾਂ ਦੇ ਪੁੱਤਰ ਸਨੀ ਦਿਓਲ ਵੀ ਇੱਕ ਵੀਡੀਓ 'ਚ ਦਿਖਾਈ ਦਿੱਤੇ ਸੀ, ਜਿੱਥੇ ਉਹ ਕਾਫੀ ਗੱਡੀ 'ਚ ਬੈਠੇ ਭਾਵੁਕ ਦਿਖਾਈ ਦੇ ਰਹੇ ਸਨ ਤੇ ਨਾਲ ਉਹਨਾਂ ਦਾ ਪੋਤਾ ਕਰਨ ਦਿਓਲ ਵੀ ਮੌਜੂਦ ਸੀ। ਦੱਸ ਦਈਏ ਕਿ ਧਰਮਿੰਦਰ ਨੂੰ ਸਾਹ ਦੀ ਦਿੱਕਤ ਕਰਕੇ ਹਸਪਤਾਲ ਦਾਖਲ ਕਰਵਾਇਆ ਗਿਆ ਸੀ, ਕਿਉਂਕਿ ਇਹਨਾਂ ਨੂੰ ਸਾਹ ਲੈਣ 'ਚ ਕਾਫੀ ਦਿੱਕਤ ਹੋ ਰਹੀ ਸੀ। ਤੇ ਪਹਿਲਾਂ ਇਹ ਖਬਰ ਸੀ ਕਿ ਉਹਨਾਂ ਨੂੰ ਵੈਂਟੀਲੇਟਰ ਤੇ ਰੱਖਿਆ ਗਿਆ ਹੈ, ਜਿਸ ਤੋਂ ਬਾਅਦ ਇਹ ਖਬਰ ਆਈ ਕਿ ਹੁਣ ਉਹਨਾਂ ਨੂੰ ICU ਵਿੱਚ ਸ਼ਿਫਟ ਕਰ ਦਿੱਤਾ ਗਿਆ ਹੈ। ਪਰ ਉਸ ਤੋਂ ਬਾਅਦ ਤੁਰੰਤ ਰਾਤ ਨੂੰ ਉਹਨਾਂ ਦੀ ਮੌਤ ਦੀ ਖਬਰ ਜਿਹੜੀ ਉੱਡੀ ਸੀ, ਜਿਸ ਤੋਂ ਬਾਅਦ ਸਨੀ ਦਿਓਲ ਦੀ ਟੀਮ ਵੱਲੋਂ ਇਸ ਦਾ ਖੰਡਨ ਕਰ ਦਿੱਤਾ ਗਿਆ ਸੀ। ਤੇ ਹੁਣ ਸਵੇਰ ਤੋਂ ਮੁੜ ਉਹਨਾਂ ਦੇ ਦੇਹਾਂਤ ਦੀਆਂ ਖਬਰਾਂ ਉੱਡ ਰਹੀਆਂ ਹਨ ਤੇ ਹੁਣ ਉਹਨਾਂ ਦੇ ਪਰਿਵਾਰ ਵੱਲੋਂ ਲਗਾਤਾਰ ਟਵੀਟ ਕੀਤੇ ਜਾ ਰਹੇ ਨੇ ਤੇ ਉਹ ਭੜਕਦੇ ਨਜ਼ਰ ਆ ਰਹੇ ਨੇ ਕਿ ਉਹਨਾਂ ਦੇ ਪਰਿਵਾਰ ਨੂੰ ਪ੍ਰਾਈਵੇਸੀ ਦਿੱਤੀ ਜਾਵੇ ਤੇ ਇਹ ਗਲਤ ਖਬਰਾਂ ਨਾ ਫੈਲਾਈਆਂ ਜਾਣ। ਹੇਮਾ ਮਾਲਿਨੀ ਨੇ ਇੱਥੋਂ ਤੱਕ ਵੀ ਲਿਖਿਆ ਕਿ ਇਹ ਜੋ ਖਬਰਾਂ ਫੈਲਾਈਆਂ ਜਾ ਰਹੀਆਂ ਨੇ, ਇਹ ਮਾਫੀ ਯੋਗ ਨਹੀਂ ਹਨ। ਗੱਲ ਕਰੀਏ ਤੇ ਧਰਮਿੰਦਰ ਦਿਓਲ ਨੇ 300 ਤੋਂ ਵੱਧ ਫਿਲਮਾਂ ਵਿੱਚ ਕੰਮ ਕੀਤਾ ਹੈ ਤੇ ਉਹ ਲੋਕਾਂ ਦੇ ਕਾਫੀ ਹਰਮਨ ਪਿਆਰੇ ਅਦਾਕਾਰ ਹਨ ਤੇ ਲੋਕ ਉਹਨਾਂ ਦੀ ਸਿਹਤਯਾਬੀ ਲਈ ਲਗਾਤਾਰ ਪ੍ਰਾਰਥਨਾਵਾਂ ਵੀ ਕਰ ਰਹੇ ਹਨ। ਹਾਲੇ ਪਿਛਲੇ ਦਿਨੀ ਹੀ ਉਹਨਾਂ ਦੀ ਇੱਕ ਫਿਲਮ ਜੋ ਜਲਦੀ ਰਿਲੀਜ਼ ਹੋਵੇਗੀ 21, ਉਸ ਦਾ ਟ੍ਰੇਲਰ ਵੀ ਸਾਹਮਣੇ ਆਇਆ ਸੀ ਤੇ ਉਸ ਵਿੱਚ ਧਰਮਿੰਦਰ ਕਾਫੀ ਫਿਟ ਨਜ਼ਰ ਆ ਰਹੇ ਸਨ। ਬਾਲੀਵੁੱਡ ਦੇ ਦਿੱਗਜ ਅਦਾਕਾਰ He-Man ਧਰਮਿੰਦਰ ਦਿਓਲ ਦੀ ਦੇਹਾਂਤ ਦੀਆਂ ਖਬਰਾਂ ਤੋਂ ਬਾਅਦ ਉਹਨਾਂ ਦੇ ਪਰਿਵਾਰ ਵੱਲੋਂ ਟਵੀਟ ਕੀਤੇ ਗਏ ਪੋਸਟਾਂ ਪਾਈਆਂ ਗਈਆਂ ਕਿ ਇਹ ਖਬਰ ਸਰਾਸਰ ਝੂਠੀ ਹੈ। ਦੱਸ ਦਈਏ ਕਿ ਬੀਤੇ ਕੱਲ ਰਾਤ ਤੋਂ ਹੀ ਇਹ ਖਬਰ ਉੱਡਣੀ ਸ਼ੁਰੂ ਹੋ ਗਈ ਸੀ ਕਿ ਧਰਮਿੰਦਰ ਦਾ ਦੇਹਾਂਤ ਹੋ ਚੁੱਕਾ ਹੈ, ਪਰ ਪਹਿਲਾਂ ਸਨੀ ਦਿਓਲ ਦੀ ਟੀਮ ਵੱਲੋਂ ਪੋਸਟ ਕਰਕੇ ਇਸ ਖਬਰ ਦਾ ਖੰਡਨ ਕੀਤਾ ਗਿਆ ਕਿ ਧਰਮਿੰਦਰ ਦੀ ਹਾਲਤ ਸਥਿਰ ਹੈ ਤੇ ਉਹ ਰਿਕਵਰੀ ਕਰ ਰਹੇ ਹਨ। ਤੇ ਹੁਣ ਸਵੇਰ ਤੋਂ ਮੁੜ ਇਹ ਖਬਰ ਉੱਡਣੀ ਸ਼ੁਰੂ ਹੋ ਗਈ ਕਿ ਧਰਮਿੰਦਰ ਦਿਓਲ ਦਾ ਦੇਹਾਂਤ ਹੋ ਗਿਆ ਹੈ। ਤੇ ਫਿਰ ਉਸ ਤੋਂ ਬਾਅਦ ਉਹਨਾਂ ਦੀ ਪਤਨੀ ਹੇਮਾ ਮਾਲਿਨੀ ਤੇ ਧੀ ਈਸ਼ਾ ਦਿਓਲ ਨੇ ਪੋਸਟ ਕੀਤੀ ਕਿ ਉਹ ਹੁਣ ਸਥਿਰ ਹਨ ਤੇ ਉਹ ਰਿਕਵਰੀ ਕਰ ਰਹੇ ਹਨ ਤੇ ਉਹ ਭੜਕਦੇ ਵੀ ਨਜ਼ਰ ਆਏ ਕਿ ਝੂਠੀਆਂ ਖਬਰਾਂ ਨਾ ਫੈਲਾਈਆਂ ਜਾਣ। ਤੁਹਾਨੂੰ ਤਸਵੀਰਾਂ ਦਿਖਾਉਂਦੇ ਹਾਂ ਜਿੱਥੇ ਹਸਪਤਾਲ ਦੇ ਬਾਹਰ ਜਿਹੜੇ ਉਹਨਾਂ ਦੇ ਫੈਨਸ ਤੇ ਉਹਨਾਂ ਦੇ ਪਰਿਵਾਰਕ ਮੈਂਬਰ ਤੇ ਉਹਨਾਂ ਦੇ ਚਾਹਣ ਵਾਲੇ ਉੱਥੇ ਲਗਾਤਾਰ ਪਹੁੰਚ ਰਹੇ ਹਨ। ਬੀਤੀ ਰਾਤ ਵੀ ਸੁਪਰਸਟਾਰ ਸਲਮਾਨ ਖਾਨ, ਸ਼ਾਹਰੁਖ ਖਾਨ, ਗੋਵਿੰਦਾ ਸਣੇ ਹੋਰ ਵੀ ਕਈ ਕਲਾਕਾਰ ਉੱਥੇ ਧਰਮਿੰਦਰ ਦਾ ਹਾਲ ਜਾਣਨ ਲਈ ਪਹੁੰਚੇ ਸਨ ਤੇ ਉਹਨਾਂ ਦੇ ਪੁੱਤਰ ਸਨੀ ਦਿਓਲ ਵੀ ਇੱਕ ਵੀਡੀਓ 'ਚ ਦਿਖਾਈ ਦਿੱਤੇ ਸੀ, ਜਿੱਥੇ ਉਹ ਕਾਫੀ ਗੱਡੀ 'ਚ ਬੈਠੇ ਭਾਵੁਕ ਦਿਖਾਈ ਦੇ ਰਹੇ ਸਨ ਤੇ ਨਾਲ ਉਹਨਾਂ ਦਾ ਪੋਤਾ ਕਰਨ ਦਿਓਲ ਵੀ ਮੌਜੂਦ ਸੀ। ਦੱਸ ਦਈਏ ਕਿ ਧਰਮਿੰਦਰ ਨੂੰ ਸਾਹ ਦੀ ਦਿੱਕਤ ਕਰਕੇ ਹਸਪਤਾਲ ਦਾਖਲ ਕਰਵਾਇਆ ਗਿਆ ਸੀ, ਕਿਉਂਕਿ ਇਹਨਾਂ ਨੂੰ ਸਾਹ ਲੈਣ 'ਚ ਕਾਫੀ ਦਿੱਕਤ ਹੋ ਰਹੀ ਸੀ ਤੇ ਪਹਿਲਾਂ ਇਹ ਖਬਰ ਸੀ ਕਿ ਉਹਨਾਂ ਨੂੰ ਵੈਂਟੀਲੇਟਰ ਤੇ ਰੱਖਿਆ ਗਿਆ ਹੈ, ਜਿਸ ਤੋਂ ਬਾਅਦ ਇਹ ਖਬਰ ਆਈ ਕਿ ਹੁਣ ਉਹਨਾਂ ਨੂੰ ICU ਵਿੱਚ ਸ਼ਿਫਟ ਕਰ ਦਿੱਤਾ ਗਿਆ ਹੈ। ਪਰ ਉਸ ਤੋਂ ਬਾਅਦ ਤੁਰੰਤ ਰਾਤ ਨੂੰ ਉਹਨਾਂ ਦੀ ਮੌਤ ਦੀ ਖਬਰ ਜਿਹੜੀ ਉੱਡੀ ਸੀ, ਜਿਸ ਤੋਂ ਬਾਅਦ ਸੰਨੀ ਦਿਓਲ ਦੀ ਟੀਮ ਵੱਲੋਂ ਇਸ ਦਾ ਖੰਡਨ ਕਰ ਦਿੱਤਾ ਗਿਆ ਸੀ ਤੇ ਹੁਣ ਸਵੇਰ ਤੋਂ ਮੁੜ ਉਹਨਾਂ ਦੇ ਦੇਹਾਂਤ ਦੀਆਂ ਖਬਰਾਂ ਉੱਡ ਰਹੀਆਂ ਹਨ ਤੇ ਹੁਣ ਉਹਨਾਂ ਦੇ ਪਰਿਵਾਰ ਵੱਲੋਂ ਲਗਾਤਾਰ ਟਵੀਟ ਕੀਤੇ ਜਾ ਰਹੇ ਨੇ ਤੇ ਉਹ ਭੜਕਦੇ ਨਜ਼ਰ ਆ ਰਹੇ ਨੇ ਕਿ ਉਹਨਾਂ ਦੇ ਪਰਿਵਾਰ ਨੂੰ ਪ੍ਰਾਈਵੇਸੀ ਦਿੱਤੀ ਜਾਵੇ ਤੇ ਇਹ ਗਲਤ ਖਬਰਾਂ ਨਾ ਫੈਲਾਈਆਂ ਜਾਣ। ਹੇਮਾ ਮਾਲਿਨੀ ਨੇ ਇੱਥੋਂ ਤੱਕ ਵੀ ਲਿਖਿਆ ਕਿ ਇਹ ਜੋ ਖਬਰਾਂ ਫੈਲਾਈਆਂ ਜਾ ਰਹੀਆਂ ਨੇ, ਇਹ ਮਾਫੀ ਯੋਗ ਨਹੀਂ ਹਨ। ਗੱਲ ਕਰੀਏ ਤੇ ਧਰਮਿੰਦਰ ਦਿਓਲ ਨੇ 300 ਤੋਂ ਵੱਧ ਫਿਲਮਾਂ ਵਿੱਚ ਕੰਮ ਕੀਤਾ ਹੈ ਤੇ ਉਹ ਲੋਕਾਂ ਦੇ ਕਾਫੀ ਹਰਮਨ ਪਿਆਰੇ ਅਦਾਕਾਰ ਹਨ ਤੇ ਲੋਕ ਉਹਨਾਂ ਦੀ ਸਿਹਤਯਾਬੀ ਲਈ ਲਗਾਤਾਰ ਪ੍ਰਾਰਥਨਾਵਾਂ ਵੀ ਕਰ ਰਹੇ ਹਨ। ਹਾਲੇ ਪਿਛਲੇ ਦਿਨੀ ਹੀ ਉਹਨਾਂ ਦੀ ਇੱਕ ਫਿਲਮ ਜੋ ਜਲਦੀ ਰਿਲੀਜ਼ ਹੋਵੇਗੀ 21, ਉਸ ਦਾ ਟ੍ਰੇਲਰ ਵੀ ਸਾਹਮਣੇ ਆਇਆ ਸੀ ਤੇ ਉਸ ਵਿੱਚ ਧਰਮਿੰਦਰ ਕਾਫੀ ਫਿਟ ਨਜ਼ਰ ਆ ਰਹੇ ਸਨ। ਬਾਲੀਵੁੱਡ ਦੇ ਦਿੱਗਜ ਅਦਾਕਾਰ He-Man ਧਰਮਿੰਦਰ ਦਿਓਲ ਦੀ ਦੇਹਾਂਤ ਦੀਆਂ ਖਬਰਾਂ ਤੋਂ ਬਾਅਦ ਉਹਨਾਂ ਦੇ ਪਰਿਵਾਰ ਵੱਲੋਂ ਟਵੀਟ ਕੀਤੇ ਗਏ ਪੋਸਟਾਂ ਪਾਈਆਂ ਗਈਆਂ ਕਿ ਇਹ ਖਬਰ ਸਰਾਸਰ ਝੂਠੀ ਹੈ। ਦੱਸ ਦਈਏ ਕਿ ਬੀਤੇ ਕੱਲ ਰਾਤ ਤੋਂ ਹੀ ਇਹ ਖਬਰ ਉੱਡਣੀ ਸ਼ੁਰੂ ਹੋ ਗਈ ਸੀ ਕਿ ਧਰਮਿੰਦਰ ਦਾ ਦੇਹਾਂਤ ਹੋ ਚੁੱਕਾ ਹੈ, ਪਰ ਪਹਿਲਾਂ ਸਨੀ ਦਿਓਲ ਦੀ ਟੀਮ ਵੱਲੋਂ ਪੋਸਟ ਕਰਕੇ ਇਸ ਖਬਰ ਦਾ ਖੰਡਨ ਕੀਤਾ ਗਿਆ ਕਿ ਧਰਮਿੰਦਰ ਦੀ ਹਾਲਤ ਸਥਿਰ ਹੈ ਤੇ ਉਹ ਰਿਕਵਰੀ ਕਰ ਰਹੇ ਹਨ ਤੇ ਹੁਣ ਸਵੇਰ ਤੋਂ ਮੁੜ ਇਹ ਖਬਰ ਉੱਡਣੀ ਸ਼ੁਰੂ ਹੋ ਗਈ ਕਿ ਧਰਮਿੰਦਰ ਦਿਓਲ ਦਾ ਦੇਹਾਂਤ ਹੋ ਗਿਆ ਹੈ ਤੇ ਫਿਰ ਉਸ ਤੋਂ ਬਾਅਦ ਉਹਨਾਂ ਦੀ ਪਤਨੀ ਹੇਮਾ ਮਾਲਿਨੀ ਤੇ ਧੀ ਈਸ਼ਾ ਦਿਓਲ ਨੇ ਪੋਸਟ ਕੀਤੀ ਕਿ ਉਹ ਹੁਣ ਸਥਿਰ ਹਨ ਤੇ ਉਹ ਰਿਕਵਰੀ ਕਰ ਰਹੇ ਹਨ ਤੇ ਉਹ ਭੜਕਦੇ ਵੀ ਨਜ਼ਰ ਆਏ ਕਿ ਝੂਠੀਆਂ ਖਬਰਾਂ ਨਾ ਫੈਲਾਈਆਂ ਜਾਣ। ਤੁਹਾਨੂੰ ਤਸਵੀਰਾਂ ਦਿਖਾਉਂਦੇ ਹਾਂ ਜਿੱਥੇ ਹਸਪਤਾਲ ਦੇ ਬਾਹਰ ਜਿਹੜੇ ਉਹਨਾਂ ਦੇ ਫੈਨਸ ਤੇ ਉਹਨਾਂ ਦੇ ਪਰਿਵਾਰਕ ਮੈਂਬਰ ਤੇ ਉਹਨਾਂ ਦੇ ਚਾਹਣ ਵਾਲੇ ਉੱਥੇ ਲਗਾਤਾਰ ਪਹੁੰਚ ਰਹੇ ਹਨ। ਬੀਤੀ ਰਾਤ ਵੀ ਸੁਪਰਸਟਾਰ ਸਲਮਾਨ ਖਾਨ, ਸ਼ਾਹਰੁਖ ਖਾਨ, ਗੋਵਿੰਦਾ ਸਣੇ ਹੋਰ ਵੀ ਕਈ ਕਲਾਕਾਰ ਉੱਥੇ ਧਰਮਿੰਦਰ ਦਾ ਹਾਲ ਜਾਣਨ ਲਈ ਪਹੁੰਚੇ ਸਨ ਤੇ ਉਹਨਾਂ ਦੇ ਪੁੱਤਰ ਸਨੀ ਦਿਓਲ ਵੀ ਇੱਕ ਵੀਡੀਓ 'ਚ ਦਿਖਾਈ ਦਿੱਤੇ ਸੀ, ਜਿੱਥੇ ਉਹ ਕਾਫੀ ਗੱਡੀ 'ਚ ਬੈਠੇ ਭਾਵੁਕ ਦਿਖਾਈ ਦੇ ਰਹੇ ਸਨ ਤੇ ਨਾਲ ਉਹਨਾਂ ਦਾ ਪੋਤਾ ਕਰਨ ਦਿਓਲ ਵੀ ਮੌਜੂਦ ਸੀ। ਦੱਸ ਦਈਏ ਕਿ ਧਰਮਿੰਦਰ ਨੂੰ ਸਾਹ ਦੀ ਦਿੱਕਤ ਕਰਕੇ ਹਸਪਤਾਲ ਦਾਖਲ ਕਰਵਾਇਆ ਗਿਆ ਸੀ, ਕਿਉਂਕਿ ਇਹਨਾਂ ਨੂੰ ਸਾਹ ਲੈਣ 'ਚ ਕਾਫੀ ਦਿੱਕਤ ਹੋ ਰਹੀ ਸੀ ਤੇ ਪਹਿਲਾਂ ਇਹ ਖਬਰ ਸੀ ਕਿ ਉਹਨਾਂ ਨੂੰ ਵੈਂਟੀਲੇਟਰ ਤੇ ਰੱਖਿਆ ਗਿਆ ਹੈ, ਜਿਸ ਤੋਂ ਬਾਅਦ ਇਹ ਖਬਰ ਆਈ ਕਿ ਹੁਣ ਉਹਨਾਂ ਨੂੰ ICU ਵਿੱਚ ਸ਼ਿਫਟ ਕਰ ਦਿੱਤਾ ਗਿਆ ਹੈ। ਪਰ ਉਸ ਤੋਂ ਬਾਅਦ ਤੁਰੰਤ ਰਾਤ ਨੂੰ ਉਹਨਾਂ ਦੀ ਮੌਤ ਦੀ ਖਬਰ ਜਿਹੜੀ ਉੱਡੀ ਸੀ, ਜਿਸ ਤੋਂ ਬਾਅਦ ਸੰਨੀ ਦਿਓਲ ਦੀ ਟੀਮ ਵੱਲੋਂ ਇਸ ਦਾ ਖੰਡਨ ਕਰ ਦਿੱਤਾ ਗਿਆ ਸੀ ਤੇ ਹੁਣ ਸਵੇਰ ਤੋਂ ਮੁੜ ਉਹਨਾਂ ਦੇ ਦੇਹਾਂਤ ਦੀਆਂ ਖਬਰਾਂ ਉੱਡ ਰਹੀਆਂ ਹਨ ਤੇ ਹੁਣ ਉਹਨਾਂ ਦੇ ਪਰਿਵਾਰ ਵੱਲੋਂ ਲਗਾਤਾਰ ਟਵੀਟ ਕੀਤੇ ਜਾ ਰਹੇ ਨੇ ਤੇ ਉਹ ਭੜਕਦੇ ਨਜ਼ਰ ਆ ਰਹੇ ਨੇ ਕਿ ਉਹਨਾਂ ਦੇ ਪਰਿਵਾਰ ਨੂੰ ਪ੍ਰਾਈਵੇਸੀ ਦਿੱਤੀ ਜਾਵੇ ਤੇ ਇਹ ਗਲਤ ਖਬਰਾਂ ਨਾ ਫੈਲਾਈਆਂ ਜਾਣ। ਹੇਮਾ ਮਾਲਿਨੀ ਨੇ ਇੱਥੋਂ ਤੱਕ ਵੀ ਲਿਖਿਆ ਕਿ ਇਹ ਜੋ ਖਬਰਾਂ ਫੈਲਾਈਆਂ ਜਾ ਰਹੀਆਂ ਨੇ, ਇਹ ਮਾਫੀ ਯੋਗ ਨਹੀਂ ਹਨ। ਗੱਲ ਕਰੀਏ ਤੇ ਧਰਮਿੰਦਰ ਦਿਓਲ ਨੇ 300 ਤੋਂ ਵੱਧ ਫਿਲਮਾਂ ਵਿੱਚ ਕੰਮ ਕੀਤਾ ਹੈ ਤੇ ਉਹ ਲੋਕਾਂ ਦੇ ਕਾਫੀ ਹਰਮਨ ਪਿਆਰੇ ਅਦਾਕਾਰ ਹਨ ਤੇ ਲੋਕ ਉਹਨਾਂ ਦੀ ਸਿਹਤਯਾਬੀ ਲਈ ਲਗਾਤਾਰ ਪ੍ਰਾਰਥਨਾਵਾਂ ਵੀ ਕਰ ਰਹੇ ਹਨ। ਹਾਲੇ ਪਿਛਲੇ ਦਿਨੀ ਹੀ ਉਹਨਾਂ ਦੀ ਇੱਕ ਫਿਲਮ ਜੋ ਜਲਦੀ ਰਿਲੀਜ਼ ਹੋਵੇਗੀ 21, ਉਸ ਦਾ ਟ੍ਰੇਲਰ ਵੀ ਸਾਹਮਣੇ ਆਇਆ ਸੀ ਤੇ ਉਸ ਵਿੱਚ ਧਰਮਿੰਦਰ ਕਾਫੀ ਫਿਟ ਨਜ਼ਰ ਆ ਰਹੇ ਸਨ। ਬਾਲੀਵੁੱਡ ਦੇ ਦਿੱਗਜ ਅਦਾਕਾਰ He-Man ਧਰਮਿੰਦਰ ਦਿਓਲ ਦੀ ਦੇਹਾਂਤ ਦੀਆਂ ਖਬਰਾਂ ਤੋਂ ਬਾਅਦ ਉਹਨਾਂ ਦੇ ਪਰਿਵਾਰ ਵੱਲੋਂ ਟਵੀਟ ਕੀਤੇ ਗਏ ਪੋਸਟਾਂ ਪਾਈਆਂ ਗਈਆਂ ਕਿ ਇਹ ਖਬਰ ਸਰਾਸਰ ਝੂਠੀ ਹੈ। ਦੱਸ ਦਈਏ ਕਿ ਬੀਤੇ ਕੱਲ ਰਾਤ ਤੋਂ ਹੀ ਇਹ ਖਬਰ ਉੱਡਣੀ ਸ਼ੁਰੂ ਹੋ ਗਈ ਸੀ ਕਿ ਧਰਮਿੰਦਰ ਦਾ ਦੇਹਾਂਤ ਹੋ ਚੁੱਕਾ ਹੈ, ਪਰ ਪਹਿਲਾਂ ਸਨੀ ਦਿਓਲ ਦੀ ਟੀਮ ਵੱਲੋਂ ਪੋਸਟ ਕਰਕੇ ਇਸ ਖਬਰ ਦਾ ਖੰਡਨ ਕੀਤਾ ਗਿਆ ਕਿ ਧਰਮਿੰਦਰ ਦੀ ਹਾਲਤ ਸਥਿਰ ਹੈ ਤੇ ਉਹ ਰਿਕਵਰੀ ਕਰ ਰਹੇ ਹਨ। ਤੇ ਹੁਣ ਸਵੇਰ ਤੋਂ ਮੁੜ ਇਹ ਖਬਰ ਉੱਡਣੀ ਸ਼ੁਰੂ ਹੋ ਗਈ ਕਿ ਧਰਮਿੰਦਰ ਦਿਓਲ ਦਾ ਦੇਹਾਂਤ ਹੋ ਗਿਆ ਹੈ। ਤੇ ਫਿਰ ਉਸ ਤੋਂ ਬਾਅਦ ਉਹਨਾਂ ਦੀ ਪਤਨੀ ਹੇਮਾ ਮਾਲਿਨੀ ਤੇ ਧੀ ਈਸ਼ਾ ਦਿਓਲ ਨੇ ਪੋਸਟ ਕੀਤੀ ਕਿ ਉਹ ਹੁਣ ਸਥਿਰ ਹਨ ਤੇ ਉਹ ਰਿਕਵਰੀ ਕਰ ਰਹੇ ਹਨ ਤੇ ਉਹ ਭੜਕਦੇ ਵੀ ਨਜ਼ਰ ਆਏ ਕਿ ਝੂਠੀਆਂ ਖਬਰਾਂ ਨਾ ਫੈਲਾਈਆਂ ਜਾਣ। ਤੁਹਾਨੂੰ ਤਸਵੀਰਾਂ ਦਿਖਾਉਂਦੇ ਹਾਂ ਜਿੱਥੇ ਹਸਪਤਾਲ ਦੇ ਬਾਹਰ ਜਿਹੜੇ ਉਹਨਾਂ ਦੇ ਫੈਨਸ ਤੇ ਉਹਨਾਂ ਦੇ ਪਰਿਵਾਰਕ ਮੈਂਬਰ ਤੇ ਉਹਨਾਂ ਦੇ ਚਾਹਣ ਵਾਲੇ ਉੱਥੇ ਲਗਾਤਾਰ ਪਹੁੰਚ ਰਹੇ ਹਨ। ਬੀਤੀ ਰਾਤ ਵੀ ਸੁਪਰਸਟਾਰ ਸਲਮਾਨ ਖਾਨ, ਸ਼ਾਹਰੁਖ ਖਾਨ, ਗੋਵਿੰਦਾ ਸਣੇ ਹੋਰ ਵੀ ਕਈ ਕਲਾਕਾਰ ਉੱਥੇ ਧਰਮਿੰਦਰ ਦਾ ਹਾਲ ਜਾਣਨ ਲਈ ਪਹੁੰਚੇ ਸਨ ਤੇ ਉਹਨਾਂ ਦੇ ਪੁੱਤਰ ਸਨੀ ਦਿਓਲ ਵੀ ਇੱਕ ਵੀਡੀਓ 'ਚ ਦਿਖਾਈ ਦਿੱਤੇ ਸੀ, ਜਿੱਥੇ ਉਹ ਕਾਫੀ ਗੱਡੀ 'ਚ ਬੈਠੇ ਭਾਵੁਕ ਦਿਖਾਈ ਦੇ ਰਹੇ ਸਨ ਤੇ ਨਾਲ ਉਹਨਾਂ ਦਾ ਪੋਤਾ ਕਰਨ ਦਿਓਲ ਵੀ ਮੌਜੂਦ ਸੀ। ਦੱਸ ਦਈਏ ਕਿ ਧਰਮਿੰਦਰ ਨੂੰ ਸਾਹ ਦੀ ਦਿੱਕਤ ਕਰਕੇ ਹਸਪਤਾਲ ਦਾਖਲ ਕਰਵਾਇਆ ਗਿਆ ਸੀ, ਕਿਉਂਕਿ ਇਹਨਾਂ ਨੂੰ ਸਾਹ ਲੈਣ 'ਚ ਕਾਫੀ ਦਿੱਕਤ ਹੋ ਰਹੀ ਸੀ। ਤੇ ਪਹਿਲਾਂ ਇਹ ਖਬਰ ਸੀ ਕਿ ਉਹਨਾਂ ਨੂੰ ਵੈਂਟੀਲੇਟਰ ਤੇ ਰੱਖਿਆ ਗਿਆ ਹੈ, ਜਿਸ ਤੋਂ ਬਾਅਦ ਇਹ ਖਬਰ ਆਈ ਕਿ ਹੁਣ ਉਹਨਾਂ ਨੂੰ ICU ਵਿੱਚ ਸ਼ਿਫਟ ਕਰ ਦਿੱਤਾ ਗਿਆ ਹੈ। ਪਰ ਉਸ ਤੋਂ ਬਾਅਦ ਤੁਰੰਤ ਰਾਤ ਨੂੰ ਉਹਨਾਂ ਦੀ ਮੌਤ ਦੀ ਖਬਰ ਜਿਹੜੀ ਉੱਡੀ ਸੀ, ਜਿਸ ਤੋਂ ਬਾਅਦ ਸਨੀ ਦਿਓਲ ਦੀ ਟੀਮ ਵੱਲੋਂ ਇਸ ਦਾ ਖੰਡਨ ਕਰ ਦਿੱਤਾ ਗਿਆ ਸੀ। ਤੇ ਹੁਣ ਸਵੇਰ ਤੋਂ ਮੁੜ ਉਹਨਾਂ ਦੇ ਦੇਹਾਂਤ ਦੀਆਂ ਖਬਰਾਂ ਉੱਡ ਰਹੀਆਂ ਹਨ ਤੇ ਹੁਣ ਉਹਨਾਂ ਦੇ ਪਰਿਵਾਰ ਵੱਲੋਂ ਲਗਾਤਾਰ ਟਵੀਟ ਕੀਤੇ ਜਾ ਰਹੇ ਨੇ ਤੇ ਉਹ ਭੜਕਦੇ ਨਜ਼ਰ ਆ ਰਹੇ ਨੇ ਕਿ ਉਹਨਾਂ ਦੇ ਪਰਿਵਾਰ ਨੂੰ ਪ੍ਰਾਈਵੇਸੀ ਦਿੱਤੀ ਜਾਵੇ ਤੇ ਇਹ ਗਲਤ ਖਬਰਾਂ ਨਾ ਫੈਲਾਈਆਂ ਜਾਣ। ਹੇਮਾ ਮਾਲਿਨੀ ਨੇ ਇੱਥੋਂ ਤੱਕ ਵੀ ਲਿਖਿਆ ਕਿ ਇਹ ਜੋ ਖਬਰਾਂ ਫੈਲਾਈਆਂ ਜਾ ਰਹੀਆਂ ਨੇ, ਇਹ ਮਾਫੀ ਯੋਗ ਨਹੀਂ ਹਨ। ਗੱਲ ਕਰੀਏ ਤੇ ਧਰਮਿੰਦਰ ਦਿਓਲ ਨੇ 300 ਤੋਂ ਵੱਧ ਫਿਲਮਾਂ ਵਿੱਚ ਕੰਮ ਕੀਤਾ ਹੈ ਤੇ ਉਹ ਲੋਕਾਂ ਦੇ ਕਾਫੀ ਹਰਮਨ ਪਿਆਰੇ ਅਦਾਕਾਰ ਹਨ ਤੇ ਲੋਕ ਉਹਨਾਂ ਦੀ ਸਿਹਤਯਾਬੀ ਲਈ ਲਗਾਤਾਰ ਪ੍ਰਾਰਥਨਾਵਾਂ ਵੀ ਕਰ ਰਹੇ ਹਨ। ਹਾਲੇ ਪਿਛਲੇ ਦਿਨੀ ਹੀ ਉਹਨਾਂ ਦੀ ਇੱਕ ਫਿਲਮ ਜੋ ਜਲਦੀ ਰਿਲੀਜ਼ ਹੋਵੇਗੀ 21, ਉਸ ਦਾ ਟ੍ਰੇਲਰ ਵੀ ਸਾਹਮਣੇ ਆਇਆ ਸੀ ਤੇ ਉਸ ਵਿੱਚ ਧਰਮਿੰਦਰ ਕਾਫੀ ਫਿਟ ਨਜ਼ਰ ਆ ਰਹੇ ਸਨ।
ਬਾਲੀਵੁੱਡ ਦੇ ਦਿੱਗਜ ਅਦਾਕਾਰ He-Man ਧਰਮਿੰਦਰ ਦਿਓਲ ਦੀ ਦੇਹਾਂਤ ਦੀਆਂ ਖਬਰਾਂ ਤੋਂ ਬਾਅਦ ਉਹਨਾਂ ਦੇ ਪਰਿਵਾਰ ਵੱਲੋਂ ਟਵੀਟ ਕੀਤੇ ਗਏ ਪੋਸਟਾਂ ਪਾਈਆਂ ਗਈਆਂ ਕਿ ਇਹ ਖਬਰ ਸਰਾਸਰ ਝੂਠੀ ਹੈ। ਦੱਸ ਦਈਏ ਕਿ ਬੀਤੇ ਕੱਲ ਰਾਤ ਤੋਂ ਹੀ ਇਹ ਖਬਰ ਉੱਡਣੀ ਸ਼ੁਰੂ ਹੋ ਗਈ ਸੀ ਕਿ ਧਰਮਿੰਦਰ ਦਾ ਦੇਹਾਂਤ ਹੋ ਚੁੱਕਾ ਹੈ, ਪਰ ਪਹਿਲਾਂ ਸਨੀ ਦਿਓਲ ਦੀ ਟੀਮ ਵੱਲੋਂ ਪੋਸਟ ਕਰਕੇ ਇਸ ਖਬਰ ਦਾ ਖੰਡਨ ਕੀਤਾ ਗਿਆ ਕਿ ਧਰਮਿੰਦਰ ਦੀ ਹਾਲਤ ਸਥਿਰ ਹੈ ਤੇ ਉਹ ਰਿਕਵਰੀ ਕਰ ਰਹੇ ਹਨ। ਤੇ ਹੁਣ ਸਵੇਰ ਤੋਂ ਮੁੜ ਇਹ ਖਬਰ ਉੱਡਣੀ ਸ਼ੁਰੂ ਹੋ ਗਈ ਕਿ ਧਰਮਿੰਦਰ ਦਿਓਲ ਦਾ ਦੇਹਾਂਤ ਹੋ ਗਿਆ ਹੈ। ਤੇ ਫਿਰ ਉਸ ਤੋਂ ਬਾਅਦ ਉਹਨਾਂ ਦੀ ਪਤਨੀ ਹੇਮਾ ਮਾਲਿਨੀ ਤੇ ਧੀ ਈਸ਼ਾ ਦਿਓਲ ਨੇ ਪੋਸਟ ਕੀਤੀ ਕਿ ਉਹ ਹੁਣ ਸਥਿਰ ਹਨ ਤੇ ਉਹ ਰਿਕਵਰੀ ਕਰ ਰਹੇ ਹਨ, ਤੇ ਉਹ ਭੜਕਦੇ ਵੀ ਨਜ਼ਰ ਆਏ ਕਿ ਝੂਠੀਆਂ ਖਬਰਾਂ ਨਾ ਫੈਲਾਈਆਂ ਜਾਣ। ਤੁਹਾਨੂੰ ਤਸਵੀਰਾਂ ਦਿਖਾਉਂਦੇ ਹਾਂ ਜਿੱਥੇ ਹਸਪਤਾਲ ਦੇ ਬਾਹਰ ਜਿਹੜੇ ਉਹਨਾਂ ਦੇ ਫੈਨਸ ਤੇ ਉਹਨਾਂ ਦੇ ਪਰਿਵਾਰਕ ਮੈਂਬਰ ਤੇ ਉਹਨਾਂ ਦੇ ਚਾਹਣ ਵਾਲੇ ਉੱਥੇ ਲਗਾਤਾਰ ਪਹੁੰਚ ਰਹੇ ਹਨ। ਬੀਤੀ ਰਾਤ ਵੀ ਸੁਪਰਸਟਾਰ ਸਲਮਾਨ ਖਾਨ, ਸ਼ਾਹਰੁਖ ਖਾਨ, ਗੋਵਿੰਦਾ ਸਣੇ ਹੋਰ ਵੀ ਕਈ ਕਲਾਕਾਰ ਉੱਥੇ ਧਰਮਿੰਦਰ ਦਾ ਹਾਲ ਜਾਣਨ ਲਈ ਪਹੁੰਚੇ ਸਨ ਤੇ ਉਹਨਾਂ ਦੇ ਪੁੱਤਰ ਸਨੀ ਦਿਓਲ ਵੀ ਇੱਕ ਵੀਡੀਓ 'ਚ ਦਿਖਾਈ ਦਿੱਤੇ ਸੀ, ਜਿੱਥੇ ਉਹ ਕਾਫੀ ਗੱਡੀ 'ਚ ਬੈਠੇ ਭਾਵੁਕ ਦਿਖਾਈ ਦੇ ਰਹੇ ਸਨ ਤੇ ਨਾਲ ਉਹਨਾਂ